ਜਲਦੀ ਤੋਂ ਜਲਦੀ ਉਹ ਗਰਾਊਂਡ ਦੇ ਵਿੱਚ ਪਹੁੰਚਣ। 55 ਦੇ ਫਾਈਨਲ ਦੀਆਂ ਟੀਮਾਂ। ਤੇ ਆਓ ਯਾਰ, ਕਬੱਡੀ ਦੇ ਖਿਡਾਰੀ ਯਾਰ, ਵਧੀਆ ਆਉਣਗੇ ਗਰਾਊਂਡ 'ਚ।
ਕਾਲਾ ਰੂੜੇ ਵਾਲਾ ਸਾਡਾ ਵੀਰ ਮੇਰੇ ਨਾਲ ਸੰਪਰਕ ਕਰੇ ਜੀ।
ਤਪਾ, ਤਪਾ ਜੇਤੂ ਕਰ ਲਓ ਜੀ, ਤਪਾ ਮੰਡੀ। ਵਜ਼ਨ ਕਰਾਇਓ। ਉਹ ਵੇਟ ਕਰਾਈ। ਭਾਰ ਦੇ ਫਾਈਨਲ ਦੀਆਂ ਦੋ ਟੀਮਾਂ ਕਿਉਂ ਨਹੀਂ ਆ ਰਹੀਆਂ ਗਰਾਊਂਡ 'ਚ ਯਾਰ? ਯਾਰ, ਇਸ ਤਰ੍ਹਾਂ ਆਪਾਂ ਕਬੱਡੀ ਨੂੰ, ਟੂਰਨਾਮੈਂਟ ਨੂੰ ਕਿਵੇਂ ਨੇਪਰੇ ਚਾੜ੍ਹਾਂਗੇ ਯਾਰ, ਜੇ ਸਾਥ ਨਹੀਂ ਦਿਓਗੇ? ਨਾਲ ਸੁਖਵੀਰ ਆ ਸਾਡਾ ਵੀਰ ਕੈਨੇਡਾ ਦੇ ਕੈਲਗਰੀ ਤੋਂ, ਨਾਲ ਗੁਣੀ ਧਾਰੀਵਾਲ ਕੈਲਗਰੀ, ਇਹਨਾਂ ਭਰਾਵਾਂ ਦੇ ਵੱਲੋਂ ਅੱਜ ਦੇ ਇਸ
ਜਿਹੜੇ ਬਰਗਾੜੀ ਦੇ ਬਈ ਖਿਡਾਰੀ ਆ, ਵੇਟ ਨਹੀਂ ਹੋਇਆ, ਉਹਦਾ ਵੇਟ ਕਰਾ ਲਓ ਬਰਗਾੜੀ।
ਸਾਡੀ ਬੇਨਤੀ ਹੈ ਯਾਰ, ਸਾਥ ਕਿਉਂ ਨਹੀਂ ਦਿੰਦੇ ਯਾਰ? 5 ਸਾਲਾਂ ਤੋਂ ਬਾਅਦ ਇਹ ਟੂਰਨਾਮੈਂਟ ਹੋ ਰਿਹਾ ਹੈ। ਵੀਰੇ ਯਾਰ, 55 ਵਾਲੀਆਂ ਵੀ ਨਹੀਂ ਆਉਂਦੀਆਂ ਟੀਮਾਂ ਹੁਣ ਫਾਈਨਲ ਦੀਆਂ। ਆ ਗਈਆਂ? ਆਓ ਭਰਾ ਮੇਰਾ, ਕਿਹੜੀਆਂ ਕਿਹੜੀਆਂ ਟੀਮਾਂ? ਭਦੌੜ ਅਗਲੀ ਰੇਡ ਪਾਉਣ ਦੇ ਲਈ ਵਧਦਾ ਹੋਇਆ ਖੇਡ ਦੇ ਮੈਦਾਨ ਵਿੱਚ ਹੈ। ਆਓ ਪੱਟਾਂ ਤੇ ਥਾਪੀਆਂ ਬਾਈ ਦੀ ਹੈ ਇੱਕ। ਤੇ ਨਾਲ ਕਹਿੰਦੇ ਸੇਵਕਾ ਢੱਡੋਂ ਵਾਲਾ, ਜਿਹੜੇ ਇਸ ਵੇਲੇ ਗਰਾਊਂਡ ਦੇ ਵਿੱਚ ਜਿਹੜੇ ਆਪੋ ਆਪਣੀਆਂ ਸੇਵਾਵਾਂ ਦੇ ਰਹੇ ਹੈ। ਅੱਜ ਬੂਟੇ ਭੀਖੀ ਦੀਆਂ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ ਅੱਜ ਦੇ ਖੇਡ ਮੇਲੇ ਦੀਆਂ। ਔਰ ਡੋਗਰ ਦੇ ਨਾਲ ਪੰਜਾਬ ਦੇ ਮੇਲਿਆਂ ਦੇ ਉੱਪਰ ਜੋੜੀ ਪ੍ਰਸਿੱਧ ਹੈ ਇਹਨਾਂ ਭਰਾਵਾਂ ਦੀ ਕਿ ਸਾਨੂੰ ਫਖਰ ਦੋਸਤਾਂ ਤੇ ਹੋਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ। ਆ ਨਾਨਕਾ ਕਹਿੰਦੇ ਰਾਮਪੁਰੇ ਵਾਲਾ, ਮੇਰੇ ਮਿੱਤਰੋ, ਹੱਡਾਂ ਦੇ ਦਰਮਿਆਨ kabaddi, kabaddi, kabaddi. ਤਾੜੀਆਂ ਮਾਰ ਲਓ ਯਾਰ ਰੇਡਰ ਲਈ ਜ਼ੋਰਦਾਰ। ਮੁੰਡੇ ਨੇ ਕਮਾਲ ਦਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ। ਤਰ੍ਹਾਂ ਦੀ ਸਿਚੁਏਸ਼ਨ ਬਣ ਜੇ ਨਾ, ਪਹਿਲੀ ਵਿਸਲ ਮਾਰ ਦਿਆ ਕਰੋ ਭਰਾ ਮੇਰਾ, ਕਿਉਂਕਿ ਉਹਦਾ ਸਿਰ ਥੱਲੇ ਸੀਗਾ, ਕਈ ਵਾਰੀ ਸੱਟ ਲੱਗ ਜਾਂਦੀ ਹੈ। ਪ੍ਰਸਿੱਧ ਰੈਫਰੀ ਆ ਪੰਜਾਬ ਦੇ ਸਾਡੇ ਵੀਰ।
ਬਾਈ ਜੀ, ਇੱਧਰ ਤਰਾਜ ਕਹਿੰਦੇ ਆ, ਐਂਟਰੀ ਕਾਊਂਟਰ ਵਾਲਿਆਂ ਨੂੰ ਬੇਨਤੀ ਹੈ ਵੀ ਇਧਰ ਤਰਾਜ ਦਾ, ਉਹ ਵੀ ਮੇਰੇ ਵੀਰੋ 100 ਮੈਚ ਅੱਜ ਕਰਵਾਏ ਜਾਣੇ ਆ। ਅੱਜ ਬਠਿੰਡੇ ਦੇ ਬੁਗਲੇ ਵਰਗਿਆਂ ਨੇ ਵੀ ਮੇਰੇ ਵੀਰੋ ਥਾਪੀਆਂ ਮਾਰਨੀਆਂ, ਪਰ ਆਹ ਮੁੰਡਾ ਮੇਰੇ ਮਿੱਤਰੋ ਫੌਜ ਦੇ ਵਿੱਚ ਭਰਤੀ ਹੈ। ਇਹ ਡਿੰਪਲ ਹੈ ਕਹਿੰਦੇ ਕੋਟੜੇ ਵਾਲਾ, ਇਹ ਮੁੰਡਾ ਵੀ ਕਹਿੰਦੇ ਛੁੱਟੀ ਆਇਆ ਹੋਇਆ ਹੈ। ਇਹ ਵੀ ਪ੍ਰਸਿੱਧ ਜਾਫੀ ਹੈ ਸਾਡੀ ਖੇਡ ਕਬੱਡੀ ਦਾ। ਮੈਦਾਨ ਦੇ ਵਿੱਚ ਇਸ ਵੇਲੇ ਮੇਰੇ ਵੀਰੋ ਚੱਕੇ ਜਾਮ ਕਰਦਾ ਹੋਇਆ ਤੇ ਅੰਕ ਜਿਹੜਾ ਇਸ ਵੇਲੇ ਰਾਮਪੁਰਾ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ।
ਔਰ ਚਾਰ ਜਾਫੀ ਹੈ ਇਸ ਵੇਲੇ ਰਾਮਪੁਰੇ ਪਿੰਡ ਦੇ। ਮੇਰੀ ਬੇਨਤੀ ਹੈ ਮਲੂਕਾ ਦੀ ਟੀਮ ਨੂੰ, ਭੂੰਦੜ ਦੀ ਟੀਮ ਪੁੱਜੀ ਹੋਈ ਹੈ, ਭੋਖਰਾ ਤੇ ਦਰਾਜ।
ਜੀ ਮੇਲਾ ਢਡਵਾਲ ਜੀ, ਅੱਜ ਜਿਹੜਾ ਪ੍ਰੋਗਰਾਮ ਹੋ ਰਿਹਾ, ਇਹਦੇ ਬਾਰੇ ਦੱਸਿਓ।
ਛੋਟੇ ਵੀਰ ਨੂੰ ਮੁਬਾਰਕਬਾਦ ਹੈ।
ਸਾਰੇ ਨਗਰ ਦੀ ਸਹਿਮਤੀ ਦੇ ਨਾਲ, ਸਹਿਯੋਗ ਦੇ ਨਾਲ ਇਹ ਹੋ ਰਿਹਾ ਹੈ ਜੀ।
ਭਦੌੜ ਜੀ ਖਾਨ ਦਾ ਪਿੰਡ ਹੈ ਭਦੌੜ, ਪ੍ਰਸਿੱਧ ਗਾਇਕ ਹੈ ਜੀ ਖਾਨ।
ਸਾਰੀਆਂ ਪਾਰਟੀਆਂ ਦੇ
ਇਹਦੇ ਮੇਲ ਦੇ ਚੱਲਦੇ ਸਾਡੇ ਵੀ ਭਦੌੜ ਦੇ ਜਿਹੜਾ ਉਹ ਜਿਹੜੀ ਹੈ ਉਹ ਚੜ੍ਹਦੇ ਵਾਲੇ ਪਾਸੇ ਹੈ।
ਸਾਰਿਆਂ ਦਾ ਹੀ ਮਾਣ ਕੀਤਾ ਜਾਊਗਾ।
ਆਹ ਫਾਈਨਲ ਦੀ ਪਹਿਲੀ ਰੇਡ ਦੇ ਲਈ ਮੈਦਾਨ ਦੇ ਵਿੱਚ ਪਾਉਣ ਦੇ ਲਈ ਮੁੰਡਾ ਭਦੌੜ ਵਾਲਾ ਭੇਦੀ ਦਾ ਨਾਮ ਆਉਂਦਾ ਹੈ। ਆਓ ਜਿਸ ਧਰਤੀ ਦੇ ਕਹਿੰਦੇ ਜੱਗੀ ਵਰਗੇ ਮਹਾਨ ਕਬੱਡੀ ਖਿਡਾਰੀ ਦਾ ਪਿੰਡ ਹੈ। ਪਹਿਲੀ ਰੇਡ ਕਦੇ ਕਦੇ ਚੜ੍ਹਦੇ ਜਾਫੇ ਉੱਪਰ ਮੁੰਡੇ ਦੀ ਧਾਵੀ ਉਹ ਚੌੜ ਫਲ ਪਾਉਂਦਾ ਮੇਰੇ ਮਿੱਤਰੋ। ਲਓ ਸਾਹਮਣੇ ਜਿਹੜਾ ਮੋਗੇ ਵਾਲਾ ਆਖੀ ਤੋਂ ਮੋਗੇ ਵਾਲਾ ਬਣਿਆ ਰਾਜਾ ਦੀ ਪਹਿਲੀ ਰੇਡ ਕਮਾਲ ਕਰ ਗਿਆ ਗੱਭਰੂ।
ਕਿੰਨੀਆਂ ਟੀਮਾਂ?